ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਪਿਛਲੇ ਬਾਰਾਂ ਚੌਦਾਂ ਸਾਲ ਤੋਂ ਬਹੁਤ ਸਾਰੇ ਕਮਰੇ ਦਰਬਾਰ ਤੇ ਬਣੇ ਸੀ, ਪਰ ਉਹਨਾਂ ਨੂੰ ਤਾਕੀਆਂ ਦਰਵਾਜ਼ੇ ਨਹੀਂ ਸੀ ਲੱਗੇ। ਇਹ ਤਾਕੀਆਂ ਦਰਵਾਜ਼ੇ ਕਿੱਦਾਂ ਲੱਗੇ ਆ? ਤੁਸੀਂ ਸਾਡੇ ਜਿੰਨੇ ਵੀ ਐਨ ਆਰ ਆਈ ਵੀਰ ਆ, ਜਿੰਨੀ ਸਾਡੀ ਇੰਡੀਆ ਦੀ, ਪੰਜਾਬ ਦੀ ਸੰਗਤ ਆ, ਜਿਨ੍ਹਾਂ ਨੇ ਆਪਣਾ ਦਸ ਦਸ ਰੁਪਈਏ ਕਰਕੇ ਦਰਬਾਰ ਤੇ ਮੱਥਾ ਟੇਕਿਆ, ਜਿਨ੍ਹਾਂ ਨੇ ਆਪਣੀ ਤਿਲ ਫੁੱਲ ਕਮਾਈ ਦਰਬਾਰ ਨੂੰ ਭੇਜੀ, ਇਹ ਤੁਹਾਡੀ ਸਾਰੀ ਸੰਗਤ ਦੀ ਬਦੌਲਤ ਜਿਹੜੇ ਇੰਨੇ ਸਾਲਾਂ ਤੋਂ ਉਦਾਂ ਹੀ ਦਰਬਾਰ ਦੇ ਕਮਰੇ ਸੁੰਨੇ ਪਏ ਸੀ। ਸੰਗਤ ਜੀ, ਤੁਹਾਡੇ ਤਿਲ ਤਿਲ ਇੱਕ ਇੱਕ ਰੁਪਈਏ ਦਾ ਅਸੀਂ ਮੁੱਲ ਮੋੜਨ ਲੱਗੇ ਆ। ਅੱਜ ਮੈਂ ਤੁਹਾਨੂੰ ਸਾਰਿਆਂ ਨੂੰ ਦਰਸ਼ਨ ਕਰਾਉਣ ਜਾ ਰਿਹਾ ਤੇ ਤੁਸੀਂ ਸਾਰੇ ਦਰਸ਼ਨ ਕਰੋ ਵੀ ਉਹ ਸਾਰੇ ਕਮਰੇ ਇੰਨੇ ਸੋਹਣੇ ਬਣ ਗਏ ਆ ਤੇ ਉਹਨਾਂ ਨੂੰ ਬਹੁਤ ਸੋਹਣੇ ਲੱਗ ਰਹੇ ਆ। ਆਓ ਤੁਸੀਂ ਸਾਰੇ ਇੱਕ ਵਾਰੀ ਦੇਖੋ। ਇਹ ਸੰਗਤ ਜੀ ਸਾਡਾ ਮੇਨ ਦਰਬਾਰ ਦਾ ਬਣ ਚੁੱਕਾ ਜੀ, ਜਿੱਥੇ ਸਾਡਾ ਮੁੱਖ ਮਹਿਮਾਨ ਆਉਂਦੇ ਆ ਜਾਂ ਵੀਆਈਪੀ ਸ਼ਖਸੀਅਤਾਂ ਆਉਂਦੇ ਆ ਜਾਂ ਕਮੇਟੀ ਦਾ ਦਫ਼ਤਰ ਆ ਜੀ। ਇਹ ਸਾਡਾ ਹੋ ਗਿਆ ਜੀ ਵੀਆਈਪੀ ਸੰਗਤ ਦੇ ਬੈਠਣ ਨੂੰ ਹੋ ਗਿਆ। ਇਹ ਸਾਡਾ ਹੋ ਗਿਆ ਜੀ ਜਿੱਥੇ ਅਸੀਂ ਭਾਂਡਿਆਂ ਦੀ ਸਾਂਭ ਸੰਭਾਲ ਕਰਦੇ ਆ ਜੀ। ਸੰਗਤ ਜੀ, ਉਹ ਅਗਲਾ ਕਮਰਾ ਜਿਹੜਾ ਉਹਦੀ ਐਨ ਪੂਰੀ ਤਿਆਰੀ ਕਰਾ ਦਿੱਤੀ ਆ। ਉਹਦੇ ਵਿੱਚ ਅਸੀਂ ਜਿਹੜੇ ਵੀ ਸਾਡੇ ਰਾਗੀ ਢਾਡੀ ਸਿੰਘ ਜਦੋਂ ਆਉਂਦੇ ਹੈਗੇ ਆ ਜਾਂ ਕੋਈ ਸਮਾਗਮ ਹੁੰਦੇ ਆ, ਉਹਨਾਂ ਨੂੰ ਬੈਠਣ ਉੱਠਣ ਨੂੰ ਜਗ੍ਹਾ ਨਹੀਂ ਸੀਗੀ, ਉਹਨਾਂ ਲਈ ਅਸੀਂ ਵੱਖਰਾ ਕਮਰਾ ਤਿਆਰ ਕਰ ਦਿੱਤਾ ਜਦੋਂ ਸਮਾਗਮ ਹੁੰਦੇ ਆ। ਤੋ ਇਸ ਕਰਕੇ ਇਹ ਸਾਰਾ ਕੁਝ ਹੋਇਆ ਸੰਗਤ ਜੀ ਤੁਹਾਡੇ ਸਾਰਿਆਂ ਦੇ ਆਸ਼ੀਰਵਾਦ ਦੇ ਨਾਲ, ਤੁਹਾਡੀ ਸਾਰਿਆਂ ਦਾ ਇੱਕ ਇੱਕ ਰੁਪਈਆ ਦਰਬਾਰ ਤੇ ਭੇਜਿਆ ਭੇਜਣ ਤੇ ਹੋਇਆ। ਸੋ ਤੁਹਾਡਾ ਸਾਰੀ ਸੰਗਤ ਦਾ, ਐਨ ਆਰ ਆਈ ਦੇਸ਼ ਵਿਦੇਸ਼ ਵੀਰਾਂ ਦਾ ਤਹਿ ਦਿਲ ਤੋਂ ਪ੍ਰਬੰਧਕ ਕਮੇਟੀ ਵੱਲੋਂ ਧੰਨਵਾਦ ਆ। ਸੰਗਤ ਜੀ, ਮੇਲਾ ਨੇੜੇ ਆ ਰਿਹਾ, ਕੋਸ਼ਿਸ਼ ਕਰੋ ਜਿਹੜੇ ਦੇਸ਼ ਵਿਦੇਸ਼ ਵੀਰ ਬੈਠੇ ਆ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ ਜੂਨ ਦਾ ਮੇਲਾ, ਇਹਦੇ ਵਿੱਚ ਆਪਣੇ ਪਰਿਵਾਰਾਂ ਸਮੇਤ ਦਰਸ਼ਨ ਦਿਓ। ਇਸੇ ਤਰ੍ਹਾਂ ਦਰਬਾਰ ਦੇ ਉੱਪਰ ਆਪਣੇ ਤਿਲ ਫੁੱਲ ਮਾਇਆ ਭੇਟ ਕਰਦੇ ਰਹੋ। ਅਸੀਂ ਬਾਬਾ ਜੀ ਚਰਨਾਂ 'ਚ ਅਰਦਾਸ ਕਰਦੇ ਹਾਂ ਹਮੇਸ਼ਾ ਜਿਹੜੇ ਵੀਰ ਦਾਨ ਦਿੰਦੇ ਉਹਨਾਂ ਦੇ ਪਰਿਵਾਰਾਂ ਤੇ, ਤੁਹਾਡੇ ਸਾਰਿਆਂ ਦੇ ਬੱਚਿਆਂ ਤੇ ਮਿਹਰ ਭਰਿਆ ਹੱਥ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।